ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਹੈਗਾ ਬਹੁਤ ਹੀ ਭਾਗਾਂ ਵਾਲਾ ਦਿਨ, ਕਿਉਂਕਿ ਅੱਜ ਵਾਲਾ ਦਿਨ ਆ ਜਿਹੜਾ ਮਸਾਂ ਹੀ ਆਇਆ ਆ। ਬਹੁਤ ਟਾਈਮ ਦਾ ਮੇਰਾ ਮਨ ਸੀਗਾ ਰਾਮਪੁਰ,
3 ਫਰਵਰੀ।
ਤੇ ਅੱਜ ਨਾ ਸਾਡੇ ਪਾਪਾ ਜੀ ਦਾ ਬਰਥਡੇ ਹੀ।
ਹਾਂ, ਤੇ ਅੱਜ ਆਪਾਂ ਚੱਲੇ ਆਂਗੇ ਰਾਮਪੁਰ ਖੇੜੇ ਦਰਸ਼ਨ ਕਰਨ। ਤੇ ਬੜੇ ਚਿਰ ਦਾ ਬਹੁਤ ਛੋਟੇ ਹੁੰਦਿਆਂ ਤੋਂ ਮਨ ਸੀਗਾ, ਕਿਉਂਕਿ ਜਦੋਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ ਸੀਗੀਆਂ, ਕਿਤਾਬ ਪੜ੍ਹ ਕੇ ਇੰਨਾ ਜ਼ਿਆਦਾ ਮਤਲਬ ਵੀ ਜੀਵਨ ਬਦਲਿਆ ਤੇ ਅੰਮ੍ਰਿਤ ਛਕਿਆ ਪਰਿਵਾਰ ਨੇ, ਤੇ ਉਦੋਂ ਦਾ ਬਹੁਤ ਜ਼ਿਆਦਾ ਮਨ ਹੁੰਦਾ ਸੀਗਾ ਕਿ ਕਦੇ ਜਾ ਕੇ ਦਰਸ਼ਨ ਕਰੀਏ। ਬਹੁਤ ਵਾਰ ਪਲਾਨ ਬਣਿਆ ਤੇ ਪਰ ਪਲਾਨ ਬਣ ਕੇ ਹੀ ਰਹਿ ਜਾਂਦਾ ਸੀ। ਪਤਾ ਨਹੀਂ ਕਈ ਵਾਰ ਹੁੰਦਾ ਜਦੋਂ ਕਿਸਮਤ ਹੁੰਦੀ ਹੈ ਤੇ ਉਦੋਂ ਹੀ ਜਾ ਹੁੰਦਾ ਆ। ਤੇ ਹੁਣ ਵੀ ਅਸੀਂ ਕਿੰਨੇ ਦਿਨਾਂ ਦੇ ਪਲਾਨ ਕਰਦੇ ਸੀ, ਕੋਈ ਨਾ ਕੋਈ ਪੰਗਾ ਪੈ ਜਾਂਦਾ ਸੀ, ਫੇਰ ਰਹਿ ਜਾਂਦੇ ਸੀਗੇ। ਤੇ ਅੱਜ ਅਸੀਂ ਫਾਈਨਲੀ ਚੱਲੇ ਆ ਨਿਆਣਿਆਂ ਨੂੰ ਸਕੂਲੋਂ ਛੁੱਟੀ ਕਰਾ ਕੇ। ਇਹਨਾਂ ਦੀਆਂ ਮੌਜਾਂ ਲੱਗ ਜਾਂਦੀਆਂ ਪਰ।
ਇਹ ਪਿੰਡਾਂ ਦੀ ਝਲਕ।
ਤੇ ਜਿਹੜਾ ਅਸੀਂ ਮੇਨ ਜਿਹੜਾ ਸਿੱਧਾ ਰਸਤਾ ਜਾਂਦਾ ਸੀਗਾ, ਉਹਦੇ ਤੋਂ ਅਸੀਂ ਗਏ ਨਹੀਂ ਹੈਗੇ, ਰੋਡ ਦੀ ਪ੍ਰੋਬਲਮ ਕਰਕੇ ਰੋਡ ਟੁੱਟਿਆ ਹੋਇਆ ਸੀ ਤੇ ਅਸੀਂ ਪਿੰਡ ਚੋਂ ਜਾ ਰਹੇ ਹਾਂ। ਤੇ ਪਿੰਡਾਂ ਦਾ ਆਪਣਾ ਵੱਖਰਾ ਹੀ ਮਾਹੌਲ ਹੁੰਦਾ। ਜਾਂਦੇ ਜਾਂਦੇ ਬਲਦ ਗੱਡੀ ਆ ਗਈ, ਪੱਠੇ ਲੈ ਕੇ ਚੱਲੇ ਆ। ਤੇ ਇਹ ਰਸਤਾ ਹੁਣ ਪਤਾ ਨਹੀਂ ਕਿ ਬਾਹਰ ਪਿੰਡ ਚੋਂ ਲੈ ਕੇ ਜਾਊਗਾ ਜਾਂ ਪਿੰਡ 'ਚ ਹੀ ਘੁਮਾਈ ਜਾਊਗਾ।
ਨਹੀਂ, ਇੱਥੋਂ ਹੁਣ ਇੱਧਰ ਨੂੰ ਟੱਪਦੇ ਨੂੰ ਹੋ ਜਾਣਾ।
ਤੇ ਰਸਤੇ ਜਾਂਦਿਆਂ ਗੁਰਦੁਆਰਾ ਭਾਈ ਮੰਝ ਜੀ, ਬਾਅਦ 'ਚ ਕਿਸੇ ਦਿਨ ਆਵਾਂਗੇ ਇੱਥੇ ਦਰਸ਼ਨ ਕਰਨ।
ਚਾਰ ਗਲੇ ਗਲੀ ਨਾ, ਚਾਰ ਗਲੀ।
ਤੇ ਇੱਥੇ ਜਿਹੜਾ ਰੋਹ ਦਾ ਲੰਗਰ ਆ, ਗਰਮੀਆਂ 'ਚ ਕਹਿੰਦੇ ਲੱਸੀ ਹੁੰਦੀ ਹੈ ਤੇ ਸਰਦੀਆਂ 'ਚ ਰੋਹ। ਇਹ ਤੇ ਉਦਾਂ ਹੀ ਟੇਸਟ ਬਦਲ ਗਿਆ ਹੋਣਾ ਬਣਾ ਕੇ ਰੱਖੀ ਦਾ।
ਚਾਹ।
ਨਾ ਹੁਣੇ ਕੱਢਦੇ ਆ ਕਿ ਡੇਲੀ।
ਮਾਸੀ ਨੂੰ ਪਿਆਰਾ।
ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਰਾਮਪੁਰ ਖੇੜਾ, 1 ਕਿਲੋਮੀਟਰ ਫਾਈਨਲੀ। ਜੀ ਆਇਆਂ ਨੂੰ ਗੁਰਦੁਆਰਾ ਰਾਮਪੁਰ ਖੇੜਾ। ਵਾਹਿਗੁਰੂ ਸੱਚੇ ਪਾਤਸ਼ਾਹ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, 10 ਸਾਲਾਂ ਦੀਆਂ ਅਰਦਾਸਾਂ ਦੇ ਬਾਅਦ ਆਖਰ ਦਰਸ਼ਨ ਕਰਨ ਦਾ ਜਿਹੜਾ ਸੁਭਾਗ ਆ ਉਹ ਪ੍ਰਾਪਤ ਹੋਇਆ। ਛੋਟੇ ਹੁੰਦਿਆਂ ਸੇਕ ਨੇਹਾ ਬੁੱਕ ਪੜ੍ਹਦੇ ਹੁੰਦੇ ਸੀਗੇ ਅਤੇ ਉਹ ਬੁੱਕ ਨੂੰ ਪੜ੍ਹਦਿਆਂ ਹੋਇਆਂ ਇੰਨਾ ਜ਼ਿਆਦਾ ਸਕੂਨ ਮਿਲਦਾ ਸੀ। ਬਹੁਤ ਜ਼ਿਆਦਾ ਇੰਟਰਸਟਿੰਗ ਬੁੱਕ ਸੀਗੀ ਅਤੇ ਇੰਨਾ ਮਨ ਕਰਦਾ ਹੁੰਦਾ ਸੀਗਾ ਕਿ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ ਅਸਥਾਨ 'ਤੇ ਜਾ ਕੇ ਦਰਸ਼ਨ ਕਰੀਏ। ਅਤੇ ਦਰਬਾਰ ਸਾਹਿਬ ਬੈਠ ਕੇ ਹਾਜ਼ਰੀ ਭਰੀ ਅਤੇ ਥੋੜ੍ਹਾ ਟਾਈਮ ਸਿਮਰਨ ਕੀਤਾ ਅਤੇ ਬਾਬਾ ਜੀ ਨੂੰ ਯਾਦ ਕੀਤਾ। ਕਦੇ ਦਰਸ਼ਨ ਤਾਂ ਨਹੀਂ ਕੀਤੇ, ਪਰ ਕਿਤਾਬ ਤੋਂ ਪੜ੍ਹਦਿਆਂ ਉਹਨਾਂ ਦੀ ਰੂਹ ਇੰਨੀ ਜ਼ਿਆਦਾ ਇੱਦਾਂ ਮਨ ਦੇ ਨੇੜੇ ਰਹਿੰਦੀ ਸੀਗੀ, ਐਵੇਂ ਲੱਗਦਾ ਹੁੰਦਾ ਸੀਗਾ ਕਿ ਕਦੇ ਉਹਨਾਂ ਦੇ ਦਰਸ਼ਨ ਕੀਤੇ ਹੋਏ ਆ ਅਤੇ ਉਹਨਾਂ ਨੂੰ ਮਿਲੇ ਹੋਏ ਆ। ਅਤੇ ਬਾਕੀ ਇੱਥੋਂ ਦਾ ਜਿਹੜਾ ਪ੍ਰਬੰਧ ਆ ਨਾ, ਉਹ ਬਹੁਤ ਜ਼ਿਆਦਾ ਵਧੀਆ ਸੀਗਾ। ਪਹਿਲਾ ਸਥਾਨ ਸੀਗਾ ਜਿੱਥੇ ਜਾ ਕੇ ਦੇਖਿਆ ਕਿ ਬਾਬਾ ਜੀ ਸੰਗਤ ਨੂੰ ਬਰਾਬਰ ਬਿਠਾ ਕੇ ਮਿਲਦੇ ਹੈਗੇ। ਬਾਬਾ ਸੇਵਾ ਸਿੰਘ ਜੀ ਨੇ ਸੰਗਤ ਲਈ ਵੀ ਸੋਫੇ ਲਾਏ ਹੋਏ ਸੀਗੇ ਅਤੇ ਬਰਾਬਰ ਬਿਠਾ ਕੇ ਗੱਲਾਂ ਬਾਤਾਂ ਕੀਤੀਆਂ, ਬਹੁਤ ਸਤਿਕਾਰ ਦਿੱਤਾ ਗਿਆ ਨੂੰ ਅਤੇ ਬੱਚਿਆਂ ਤੋਂ ਕਵਿਸ਼ਰੀ ਵੀ ਸੁਣੀ। ਅਤੇ ਉੱਥੇ ਗਿਆਂ ਦਾ ਇੰਨਾ ਮਾਣ ਸਨਮਾਨ ਜਦੋਂ ਮਿਲਿਆ ਅਤੇ ਇੰਨਾ ਮਨ ਨੂੰ ਸਕੂਨ ਮਿਲਿਆ ਅਤੇ ਇੰਨੀ ਜ਼ਿਆਦਾ ਖੁਸ਼ੀ ਹੋਈ। ਐਵੇਂ ਦੇ ਜਿਹੜੇ ਅਸਥਾਨ ਹੈਗੇ ਅਤੇ ਇਹੋ ਜਿਹੇ ਜਿਹੜੇ ਸਾਧੂ ਹੈਗੇ ਬਹੁਤ ਘੱਟ ਹੁੰਦੇ ਆ ਜਿਹੜੇ ਕਹਿਣੀ ਅਤੇ ਕਰਨੀ ਦੇ ਪੂਰੇ ਹੁੰਦੇ ਹੈਗੇ। ਅਤੇ ਬਾਬਾ ਜੀ ਦੀਆਂ ਕਿਤਾਬਾਂ ਦੇ ਵਿੱਚ ਜੋ ਕੁਛ ਉਹਨਾਂ ਬਾਰੇ ਪੜ੍ਹਿਆ ਸੀਗਾ ਅਤੇ ਉਹਨਾਂ ਦੇ ਸਥਾਨ ਦੇ ਉੱਤੇ ਜਾ ਕੇ ਉਹਨਾਂ ਦਾ ਜਿਹੜਾ ਉੱਥੋਂ ਦਾ ਪ੍ਰਬੰਧ ਸੀਗਾ, ਉਹ ਸਾਰਾ ਕੁਛ ਸੇਮ ਲੱਗਿਆ ਅਤੇ ਇੰਨਾ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਕਿ ਸਾਨੂੰ ਅੱਜ ਦਰਸ਼ਨ ਬਖਸ਼ੇ। ਅਤੇ ਸਾਨੂੰ ਬਾਬਾ ਜੀ ਨੇ ਇਹ ਵੀ ਕਿਹਾ ਕਿ ਜਦੋਂ ਦੁਬਾਰਾ ਇੱਥੇ ਸਮਾਗਮ ਹੋਣਗੇ ਅਪ੍ਰੈਲ ਦੇ ਮਹੀਨੇ ਦੇ ਵਿੱਚ, ਉਦੋਂ ਤੁਸੀਂ ਇੱਥੇ ਜ਼ਰੂਰ ਆਇਓ ਅਤੇ ਜ਼ਰੂਰ ਆ ਕੇ ਦਰਸ਼ਨ ਕਰਿਓ। ਅਤੇ ਬਾਕੀ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਉਹਨਾਂ ਦਿਨਾਂ ਦੇ ਵਿੱਚ ਜਾ ਕੇ ਉੱਥੇ ਜ਼ਰੂਰ ਦਰਸ਼ਨ ਕਰਾਂਗੇ, ਕਿਉਂਕਿ ਜਦੋਂ ਜਪ ਤਪ ਸਮਾਗਮ ਹੁੰਦੇ ਹੈਗੇ ਅਤੇ ਕਿਤਾਬ ਦੇ ਵਿੱਚ ਪੜ੍ਹਿਆ ਸੀਗਾ ਕਿ ਉਦੋਂ ਉੱਥੋਂ ਦੀ ਜਿਹੜੀ ਵਾਈਬ ਆ ਉਹ ਵੱਖਰੀ ਹੁੰਦੀ ਆ, ਬਹੁਤ ਜ਼ਿਆਦਾ ਸੰਗਤਾਂ ਦੂਰੋਂ ਦੂਰੋਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ ਆਉਂਦੀਆਂ।
ਉੱਚੀ ਬੋਲਣਾ।
ਟੰਮੇ ਵੱਢ ਲਏ ਜੰਡਾਂ ਦੇ ਨਾਲ ਚੰਗੇ ਜੀ, ਟੰਮੇ ਵੱਢ ਲਏ ਜੰਡਾਂ ਦੇ ਨਾਲ ਚੰਗੇ ਜੀ, ਚੰਗੇ ਜੀ, ਟੰਮੇ ਵੱਢ ਲਏ ਜੰਡਾਂ ਦੇ ਨਾਲ ਚੰਗੇ ਜੀ। ਵੀਰ ਰਸ ਚ ਤੁਰੇ ਦੋਵੇਂ ਰੰਗੇ ਜੀ, ਵੇਖ ਸ਼ਮਾ ਵੱਲ ਹੱਸਦੇ ਪਤੰਗੇ ਜੀ, ਤੇ ਜ਼ਿੰਦਗੀ ਕਮਾ ਚੱਲੀਏ। ਉਹ ਕਰਜ਼ਾ ਸਿੰਘਾਂ ਜੇ, ਸਿੰਘਾਂ ਜੇ ਆਉਂਦੀ ਸਿੱਖੀ ਰੱਖਣੀ, ਸ਼ਹੀਦੀ ਆਪਾਂ ਪਾ ਚੱਲੀਏ, ਸ਼ਹੀਦੀ ਆਪਾਂ ਪਾ ਚੱਲੀਏ। ਉਹ ਜੋਸ਼ ਆ ਗਿਆ ਏ ਸੂਰਮੇ ਨਿਹੰਗਾਂ ਨੂੰ, ਸਲਾ ਵੇਖ ਖੁਸ਼ੀ ਚੜ੍ਹ ਗਈ ਪਤੰਗਾਂ ਨੂੰ। ਲਿਖੇ ਕਵੀ ਜਰਨੈਲ ਪ੍ਰਸੰਗਾਂ ਨੂੰ, ਤੇ ਜਿਨ੍ਹਾਂ ਨੇ ਇਤਿਹਾਸ ਪੁੱਛਣੇ, ਉਹ ਦੱਸ ਚੱਲੀਏ, ਚੱਲੀਏ ਬਈ ਚੱਲੀਏ ਖਾਣ ਨੂੰ। ਉਹ ਸਿੱਖ ਨੀ ਮੁਕਾਇਆ ਮੁੱਕਣੇ, ਸਿੱਖ ਨੀ ਮੁਕਾਇਆ ਮੁੱਕਣੇ। ਉਹ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਹੋ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਏ ਖਾਲਸੇ ਦਾ। ਧਰਤੀ ਪੂਜਦੀ, ਅਰਸ਼ ਵੀ ਕਰੇ ਸਿਜਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ। ਸ਼ਾਂਤਮਈ ਰਹਿਣਾ ਕਦੀ ਸਿੱਖਿਆ ਨਹੀਂ, ਲੜੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਲੜੇ ਖਾਲਸਾ ਜੀ ਤੇ ਜੁਝਾਰ ਬਣ ਕੇ, ਲੜੇ ਖਾਲਸਾ ਜੀ ਤੇ ਜੁਝਾਰ ਬਣ ਕੇ। ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ ਅੰਗਾ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ, ਮਾਰੇ ਮਰਦ ਕਾਟ ਕਰ ਕੰਡੀਆਂ, ਹੋਈਆਂ ਸੱਜ ਵਿਆਹੀਆਂ ਰੰਡੀਆਂ। ਏਤੀ ਮਾਰ ਪਈ ਗੁਰ ਲਾਣੇ ਮਿੱਠੇ, ਗੁਰ ਕਰ ਮਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ ਜਦ ਵੀ ਜ਼ੁਲਮ ਸਿੱਖਾਂ ਤੇ
ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਉਹ ਜਦ ਵੀ ਜ਼ੁਲਮ ਸਿੱਖਾਂ ਤੇ
ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਉਹ ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੁਛ ਚਿਰ ਰਾਜ ਹੁਮਾਯੂੰ ਕਰ ਗਿਆ। ਅਕਬਰ ਰਾਜ ਸਮੇਂ ਕੁਛ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋਲਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌਲਾਂ ਦੀ ਜੀ ਫੇਰੇ ਲੈ।
ਤੇ ਆਖਰ ਵਿੱਚ ਆਉਣ ਲੱਗਿਆਂ ਬਾਬਾ ਜੀ ਨੇ ਸਾਰਿਆਂ ਨੂੰ ਬੜਾ ਮਾਣ ਸਨਮਾਨ ਦਿੱਤਾ, ਬੱਚਿਆਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ। ਉਹਨਾਂ ਨੇ ਕਵਿਸ਼ਰੀ ਸੁਣਾਈ ਸੀਗੀ ਤੇ ਸਾਨੂੰ ਸ਼ਾਲ ਦਿੱਤੇ, ਮੈਨੂੰ ਤੇ ਭੈਣ ਨੂੰ, ਤੇ ਬੱਚਿਆਂ ਨੂੰ ਵੀ ਸ਼ਾਲ ਤੇ ਚੁੰਨੀ ਦਿੱਤੀ ਬੇਟੀ ਨੂੰ। ਤੇ ਬੜਾ ਵਧੀਆ ਲੱਗਿਆ। ਪਹਿਲੀ ਵਾਰ ਮਤਲਬ ਇੱਦਾਂ ਦਾ ਐਕਸਪੀਰੀਅੰਸ ਰਿਹਾ ਸੀਗਾ ਕਿਸੇ ਸਾਧੂ ਦੇ ਨਾਲ, ਮਹਾਂਪੁਰਖਾਂ ਦੇ ਨਾਲ, ਤੇ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸਕੂਨ ਵਾਲਾ ਦਿਨ ਸੀਗਾ। ਤੇ ਫਿਰ ਅਸੀਂ ਥੋੜ੍ਹਾ ਟਾਈਮ ਉੱਥੇ ਹੋਰ ਬਿਤਾ ਕੇ ਤੇ ਆਖਰ ਸ਼ਾਮ ਨੂੰ ਅਸੀਂ ਘਰ ਵਾਪਸ ਆ ਗਏ। ਤੇ ਜਦੋਂ ਗੁਰੂ ਸਾਹਿਬ ਨੇ ਦੁਬਾਰਾ ਕਿਤੇ ਦਰਸ਼ਨ ਬਖਸ਼ੇ ਤੇ ਜ਼ਰੂਰ ਉਸ ਸਥਾਨ 'ਤੇ ਜਾ ਕੇ ਦਰਸ਼ਨ ਕਰਾਂਗੇ। ਵੈਸੇ ਬਹੁਤ ਸੰਗਤਾਂ ਤੋਂ ਸੁਣਿਆ ਸੀਗਾ, ਬਹੁਤ ਦੂਰੋਂ ਨੇੜਿਓਂ ਸੰਗਤਾਂ ਉੱਥੇ ਜਾ ਕੇ ਦਰਸ਼ਨ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।